ਤੇ ਆਪਾਂ ਧਮਕੀ ਵਾਲਾ ਕੰਮ ਨਹੀਂ ਕਰਦੇ। ਤੇ ਜਦੋਂ ਹੋਇਆ ਕਿਸੇ ਨੂੰ ਧ'ਮਕੀ ਦਵਾਂਗੇ ਤੇ ਲੈਣੀ ਗੱਲ ਹੀ ਧਮਕੀ ਨਾ, ਉਨੀ ਪੈਣੀ, ਵਾਧੂ ਕੋਈ ਪਾ ਨਹੀਂ ਸਕਦਾ, ਨਾ ਕੱਢ ਸਕਦਾ।
ਲੈਣੀ ਨਹੀਂ ਤੇ ਹੋ ਗਈ। ਹੂੰ ਹੂੰ। ਪਰ ਇਹ ਗੱਲ ਨਾ, ਪੰਜਾਬੀ ਇੰਡਸਟਰੀ ਤੇ ਧਮਕੀਆਂ ਦਾ ਦੌਰ ਵੀ ਬੜਾ ਚੱਲਿਆ, ਹੁਣ ਵੀ ਚੱਲ ਰਿਹਾ ਫਿਰ।
ਹਾਂਜੀ ਚੱਲ, ਹਾਂਜੀ, ਹਾਲੇ ਤਾਂ ਮਹਾਰਾਜ ਦੀ ਕਿਰਪਾ ਕੋਈ ਆਈ ਨਹੀਂ, ਹਾਲੇ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ।
ਹੂੰ
ਤੇ ਆਪਾਂ ਧਮਕੀ ਵਾਲਾ ਕੰਮ ਨਹੀਂ ਕਰਦੇ।
ਹੂੰ।
ਤੇ ਜਦੋਂ ਹੋਇਆ ਕਿਸੇ ਨੂੰ ਧਮਕੀ ਦਵਾਂਗੇ ਤੇ ਲੈਣੀ ਗੱਲ ਹੀ ਧਮਕੀ ਨਾ, ਆਪਣਾ ਕੰਮ ਹੀ ਨਹੀਂ ਧਮਕੀ ਵਾਲਾ।
ਲੈਣੀ ਨਹੀਂ ਤੇ ਹੋ ਗਈ। ਮੈਂ ਸਿੱਧੀ ਜੀ ਗੱਲ ਹੈ, KS ਮੱਖਣ ਡਰਦਾ ਨਹੀਂ ਕਿਸ ਤੋਂ।
ਨਹੀਂ, ਡਰਨਾ ਚਾਹੀਦਾ ਵੀ ਨਹੀਂ ਕਿਸੇ ਤੋਂ, ਨਾ ਕਿਸੇ ਨੂੰ ਡਰਾਉਣਾ ਚਾਹੀਦਾ, ਨਾ ਡਰਨਾ ਚਾਹੀਦਾ।
KS ਮੱਖਣ ਇਹ ਵੀ ਕਹਿੰਦੇ ਵੀ ਪਰਿਵਾਰ ਨੂੰ ਲੈ ਕੇ ਬੜੇ ਸੈਂਸਿਟਿਵ ਵੀ ਨੇ, ਪਰਿਵਾਰ ਨੂੰ ਲੈ ਕੇ ਇੱਕ ਜੇ ਗੱਲ ਕਰਦੇ ਆ ਪੂਰੇ ਪਰਿਵਾਰਕ ਵੀ ਨੇ, ਕਿਉਂਕਿ ਸਿੰਗਰਸ ਅਸੀਂ ਦੇਖਦੇ ਹਾਂ ਵੀ ਪਰਿਵਾਰਕ ਨਹੀਂ ਹੁੰਦੇ, ਜਾਂ ਕਈ ਵਾਰੀ ਹੁੰਦੇ ਵੀ ਨੇ, ਪਰਿਵਾਰ ਵੀ ਹੁੰਦਾ ਤਾਂ ਉਹਨੂੰ ਲੁਕੋ ਕੇ ਰੱਖਦੇ ਨੇ।
ਹਾਂਜੀ ਹਾਂਜੀ ਜੀ ਜੀ ਹਾਂਜੀ। ਨਹੀਂ, ਉਹ ਕਾਹਤੋਂ ਲੁਕਾਉਣਾ?
ਹੂੰ।
ਤੁਸੀਂ ਆਸ਼ਕੀ ਕਰਨੀ ਆ ਕਿ ਗਾਉਣਾ ਆ? ਮੰਨ ਲਓ ਮੈਂ ਆ, ਮੈਂ ਦੱਸਤਾ ਵੀ ਮੇਰਾ ਵਿਆਹ ਹੋਇਆ ਆ, ਮੇਰੇ ਬੱਚੇ ਆ, ਉਹਨਾਂ ਤੇ ਮੇਰੇ ਤਾਂ ਲੋਕਾਂ ਨੇ ਗੀਤ ਸੁਣਨੇ ਆ। ਤੇ ਹੁਣ ਵੀ ਤੁਸੀਂ ਦੇਖ ਲਓ ਕਿੰਨੇ ਲੋਕ ਆ ਕੇ ਮਿਲੇ, ਆਪਾਂ ਤਾਂ ਸ਼ੋਅ ਨਹੀਂ ਕਰਦੇ ਨਾ, ਤੁਸੀਂ ਦੇਖ ਹੀ ਲਿਆ, ਕੋਈ ਆ ਕੇ ਕੋਈ ਮਾਨ ਸਨਮਾਨ ਕਰ ਗਿਆ।
ਕੋਈ ਵੀ ਬੜੇ ਆਰਾਮ ਨਾਲ ਆ ਕੇ ਲੋਕ ਮਿਲ ਰਹੇ ਆ।
ਤੁਹਾਡੇ ਆਉਂਦਿਆਂ ਆਉਂਦਿਆਂ 10-20 ਲੋਕ ਆ ਕੇ ਮਿਲ ਗਏ, ਹੁਣ ਪਤਾ ਨਹੀਂ ਕਿੰਨੇ ਕੁ ਹੋ ਕੇ ਪਿੱਛੋਂ ਗਏ ਹੋਣੇ ਆ।
ਤੁਸੀਂ ਇੱਕ ਗੱਲ ਬੜੀ ਸੋਹਣੀ ਕਹੀ ਵੀ ਆਸ਼ਕੀ ਥੋੜੀ ਨਾ ਕਰਨੀ ਸੀ, ਗੀਤ ਗਾਣੇ ਸੀ।
ਹਾਂ, ਆਵੇ ਮੈਂ ਫੈਮਿਲੀ ਤਾਂ ਤਾਂ ਲਗਾਉਣੀ ਵੀ ਹਾਂ, ਹੁਣ ਨਾਲੇ ਸਮੇਂ ਸਮੇਂ ਸਮਰੱਥ, ਸਮੇਂ ਸਮੇਂ ਦੀ ਕਹਾਣੀ।
ਬਟ ਇਹ ਗੱਲ ਆ ਨਾ ਵੀ ਮਤਲਬ ਜਿਹੜੇ ਸਾਨੂੰ ਅੰਦਰਲੇ ਖਾਤੇ ਤਾਂ ਸਾਨੂੰ ਵੀ ਪਤਾ ਵੀ ਕਿਹੜੇ ਕਿਹੜੇ ਸਿੰਗਰ ਵਿਆਹੇ ਹੋਏ ਆ, ਕਿਹੜੇ ਕਿਹੜੇ ਨਹੀਂ ਵਿਆਹੇ ਹੋਏ, ਕਿੰਨਾ ਕਿੰਨਾ ਦੇ ਜਵਾਕ ਹੈ, ਕਿੰਨਾ ਕਿੰਨਾ ਦੇ ਨਹੀਂ ਜਵਾਕ, ਤੇ ਉਹ ਲੁਕਾਉਂਦੇ ਕਿਉਂ ਨੇ?
ਹਾਂਜੀ, ਚਲੋ
ਗੱਲ ਕੀ ਹੈ, ਲੁਕਾਉਣਾ ਕਿਉਂ?
I don't, ਲੁਕਾਉਣਾ ਚਾਹੀਦਾ ਨਹੀਂ। ਜਿਹੜੇ ਲੁਕਾਉਂਦੇ ਉਹਨਾਂ ਦੀਆਂ ਫੈਮਲੀਆਂ ਨੂੰ ਧਰਨਾ ਲਾ ਦੇਣਾ ਚਾਹੀਦਾ, ਧਰਨਾ ਲਾ ਦੇਣਾ ਚਾਹੀਦਾ ਵੀ ਤੁਸੀਂ ਭਾਈ ਸਾਡੇ ਲੁਕਾਉਂਦੇ ਆ।
ਤੁਸੀਂ ਕਿਉਂ ਹੂੰ।